ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਰਮੇਸ਼ਰ ਕਿਸ ਨੂੰ ਇਸਤੇਮਾਲ ਕਰਦਾ ਹੈ? ਦੂਸਰਾ ਤਿਮੋਥਿਉਸ ਅਧਿਆਇ 2 ਉਹਦੀ 20 ਆਇਤ। ਵੱਡੇ ਘਰ ਵਿੱਚ ਨਿਰੇ ਸੋਨੇ ਚਾਂਦੀ ਦੇ ਹੀ ਭਾਂਡੇ ਨਹੀਂ, ਸਗੋਂ ਕਾਠ ਅਤੇ ਮਿੱਟੀ ਦੇ ਵੀ ਹੁੰਦੇ ਹਨ, ਅਤੇ ਕਈ ਆਦਰ ਦੇ ਅਤੇ ਕਈ ਨਿਰਾਦਰ ਦੇ ਕੰਮ ਲਈ ਹੁੰਦੇ ਹਨ। ਮੇਰੇ ਪਿਆਰਿਓ, ਪਰਮੇਸ਼ਰ ਦਾ ਵਚਨ ਕਹਿੰਦਾ ਹੈ, ਹੇ ਸਾਰੇ ਥੱਕੇ ਹੋਏ ਅਤੇ ਬੋਝ ਹੇਠ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਜਦੋਂ ਤੁਸੀਂ ਮਸੀਹ ਵਿੱਚ ਨਹੀਂ ਸੀ, ਤਾਂ ਤੁਸੀਂ ਇੱਕ ਸੰਸਾਰਿਕ ਜੀਵਨ ਬਤੀਤ ਕੀਤਾ, ਜਿਸ ਵਿੱਚ ਦੁੱਖ, ਪੀੜਾਂ, ਬਿਮਾਰੀਆਂ, ਸੰਘਰਸ਼ ਸਨ। ਉਸ ਤਰ੍ਹਾਂ ਜਦੋਂ ਤੁਸੀਂ ਪ੍ਰਭੂ ਯੀਸ਼ੂ ਮਸੀਹ ਕੋਲ ਆਉਂਦੇ ਹੋ, ਤਾਂ ਪਰਮੇਸ਼ਰ ਤੁਹਾਡੇ ਭਾਰ ਚੁੱਕ ਲੈਂਦਾ ਹੈ। ਜਦੋਂ ਯੀਸ਼ੂ ਮਸੀਹ ਗਨੇਸਰਤ ਨਾਮਕ ਝੀਲ ਦੇ ਕੰਢੇ ਤੇ ਵਚਨ ਦਾ ਪ੍ਰਚਾਰ ਕਰ ਰਿਹਾ ਸੀ, ਤਾਂ ਇੱਕ ਵੱਡੀ ਭੀੜ ਉਸ ਦੇ ਪਿੱਛੇ-ਪਿੱਛੇ ਆਈ। ਜਦ ਪ੍ਰਭੂ ਯੀਸ਼ੂ ਮਸੀਹ ਨੇ ਦੋ ਕਿਸ਼ਤੀਆਂ ਵੇਖੀਆਂ, ਜਿਨ੍ਹਾਂ ਵਿੱਚੋਂ ਇੱਕ ਪਤਰਸ ਦੀ ਸੀ ਅਤੇ ਪ੍ਰਭੂ ਨੇ ਉਸ ਉੱਤੇ ਖੜ੍ਹੇ ਹੋ ਕੇ ਪ੍ਰਚਾਰ ਕਰਨਾ ਸ਼ੁਰੂ ਕੀਤਾ। ਇਹ ਉਹੀ ਕਿਸ਼ਤੀ ਸੀ ਜਿਸ ਤੇ ਪਤਰਸ ਨੇ ਵੀ ਸਾਰੀ ਰਾਤ ਮੱਛੀਆਂ ਫੜਨ ਲਈ ਸਖਤ ਮਿਹਨਤ ਕੀਤੀ ਸੀ ਅਤੇ ਕੁਝ ਵੀ ਨਹੀਂ ਫੜਿਆ ਅਤੇ ਨਿਰਾਸ਼ਾ ਵਿੱਚ ਚਲਿਆ ਗਿਆ। ਪਰ ਪ੍ਰਭੂ ਨੇ ਉਹੀ ਕਿਸ਼ਤੀ ਨੂੰ ਇਸਤੇਮਾਲ ਕੀਤਾ ਜਿਸ ਨੂੰ ਰੱਦ ਕਰ ਦਿੱਤਾ ਗਿਆ ਸੀ। ਉਸੇ ਤਰ੍ਹਾਂ ਅੱਜ ਪਰਮੇਸ਼ਰ ਉਹਨਾਂ ਲੋਕਾਂ ਨੂੰ ਵੀ ਚੁਣਦਾ ਹੈ ਜੋ ਨਿਰਾਸ਼ਾ, ਬਿਮਾਰੀ, ਪਾਪ, ਕਮਜ਼ੋਰੀ ਵਿੱਚ ਹਨ। ਇਸ ਲਈ ਇਸ ਗੱਲ ਨੂੰ ਯਾਦ ਰੱਖੋ, ਜਦੋਂ ਤੁਸੀਂ ਕੁਝ ਵੀ ਨਹੀਂ ਹੁੰਦੇ, ਉਸ ਵਕਤ ਹੀ ਪਰਮੇਸ਼ਰ ਤੁਹਾਨੂੰ ਚੁਣਦਾ ਹੈ ਅਤੇ ਤੁਹਾਨੂੰ ਆਦਰ ਦਾ ਪਾਤਰ ਬਣਾਉਂਦਾ ਹੈ, ਕਿਉਂਕਿ ਵਚਨ ਕਹਿੰਦਾ ਹੈ, ਮੇਰੀ ਸਾਮਰਥ ਕਮਜ਼ੋਰੀ ਵਿੱਚ ਸੰਪੂਰਨ ਹੁੰਦੀ ਹੈ। ਮਰਕੁਸ 5 ਅਧਿਆਇ ਵਿੱਚ ਲਿਖਿਆ ਹੈ, ਇੱਕ ਔਰਤ ਸੀ ਜਿਸ ਨੂੰ 12 ਸਾਲਾਂ ਤੋਂ ਲਹੂ ਵਹਿਣ ਰੋਗ ਸੀ। ਉਸ ਔਰਤ ਨੂੰ ਇਹ ਵਿਸ਼ਵਾਸ ਸੀ ਕਿ ਜੇਕਰ ਮੈਂ ਸਿਰਫ ਯੀਸ਼ੂ ਦੇ ਕੱਪੜਿਆਂ ਨੂੰ ਹੀ ਛੂਹ ਲਿਆ ਤਾਂ ਮੈਂ ਚੰਗੀ ਹੋ ਜਾਵਾਂਗੀ। ਇਸੇ ਤਰ੍ਹਾਂ ਜਦੋਂ ਤੁਸੀਂ ਵੀ ਪਰਮੇਸ਼ਰ ਦੇ ਕੋਲ ਆਉਂਦੇ ਹੋ, ਤਾਂ ਤੁਹਾਨੂੰ ਵੀ ਇਹ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਪਰਮੇਸ਼ਰ ਮੈਨੂੰ ਮੇਰੇ ਜੀਵਨ ਦੀਆਂ ਹਰ ਸਮੱਸਿਆ ਤੋਂ ਬਚਾਵੇਗਾ। ਪਰ ਤੁਹਾਨੂੰ ਪਰਮੇਸ਼ਰ ਨੂੰ ਆਪਣੇ ਜੀਵਨ ਵਿੱਚ ਪਹਿਲਾ ਸਥਾਨ ਦੇਣਾ ਪਵੇਗਾ। ਜੇਕਰ ਮੈਂ ਆਪਣੇ ਜੀਵਨ ਵਿੱਚ ਪਰਮੇਸ਼ਰ ਨਾਲ ਜੁੜਿਆ ਨਾ ਹੁੰਦਾ, ਤਾਂ ਕੀ ਪਰਮੇਸ਼ਰ ਮੈਨੂੰ ਆਪਣੇ ਕੰਮਾਂ ਦੇ ਲਈ ਇਸਤੇਮਾਲ ਕਰਦਾ? ਨਹੀਂ।
ਇਸ ਲਈ ਜੇਕਰ ਅੱਜ ਤੁਸੀਂ ਵੀ ਚਾਹੁੰਦੇ ਹੋ ਕਿ ਪਰਮੇਸ਼ਰ ਤੁਹਾਨੂੰ ਇਸਤੇਮਾਲ ਕਰੇ, ਤਾਂ ਤੁਹਾਨੂੰ ਸਭ ਕੁਝ ਛੱਡ ਕੇ ਪਰਮੇਸ਼ਰ ਦੇ ਪਿੱਛੇ ਚੱਲਣਾ ਪਵੇਗਾ। ਜਿਸ ਤਰ੍ਹਾਂ ਪਤਰਸ ਨੇ ਆਪਣਾ ਸਭ ਕੁਝ ਛੱਡ ਦਿੱਤਾ ਅਤੇ ਪਰਮੇਸ਼ਰ ਦੇ ਪਿੱਛੇ ਚੱਲਣਾ ਸ਼ੁਰੂ ਕੀਤਾ। ਜਦ ਤੱਕ ਤੁਸੀਂ ਅੰਦਰੋਂ ਖਾਲੀ ਨਹੀਂ ਹੋਵੋਗੇ, ਤਾਂ ਪਰਮੇਸ਼ਰ ਤੁਹਾਨੂੰ ਇਸਤੇਮਾਲ ਨਹੀਂ ਕਰੇਗਾ। ਇਸ ਲਈ ਆਪਣੇ ਆਪ ਨੂੰ ਖਾਲੀ ਕਰੋ ਤਾਂ ਜੋ ਤੁਸੀਂ ਇਸਤੇਮਾਲ ਹੋ ਸਕੋ ਅਤੇ ਆਦਰ ਦਾ ਭਰਪੂਰ ਭਾਂਡਾ ਬਣ ਸਕੋ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਪਣੀ ਮਹਿਮਾ ਦੇ ਲਈ ਆਪਣੀ ਸਾਮਰਥ ਅਤੇ ਅਨੁਗ੍ਰਹਿ ਦੇ ਨਾਲ ਮੈਨੂੰ ਆਪਣੀ ਮਹਿਮਾ ਲਈ ਇਸਤੇਮਾਲ ਕਰੋ। ਤੁਹਾਡੀ ਦਇਆ ਮੇਰੀ ਇਸ ਪ੍ਰਾਰਥਨਾ ਤੇ ਹੋਵੇ, ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।